ਅੱਜ ਸਾਰੀ ਸਟੇਟ ਦੇ ਵਿੱਚ ਕਾਸੋ ਆਪਰੇਸ਼ਨ ਚਲਾਇਆ ਗਿਆ ਸੀਗਾ। ਇਸੇ ਤਰ੍ਹਾਂ ਹੀ ਤਰਨਤਾਰਨ ਡਿਸਟ੍ਰਿਕਟ ਦੇ ਵਿੱਚ ਕਾਸੋ ਆਪਰੇਸ਼ਨ ਬੜੇ ਲਾਰਜ ਸਕੇਲ ਤੇ ਕੀਤਾ ਗਿਆ। ਟੋਟਲ 18 ਥਾਵਾਂ ਤੇ ਕਾਸੋ ਆਪਰੇਸ਼ਨ ਫੁੱਲ ਫੋਰਸ ਸਟਰੈਂਥ ਨਾਲ ਕੀਤਾ ਗਿਆ। ਸਾਰੇ ਆਫੀਸਰਸ ਬਾਹਰ ਸਨ। ਆਪਰੇਸ਼ਨ ਦੇ ਦੌਰਾਨ ਅਸੀਂ 8 FIR register ਕੀਤੀਆਂ ਨੇ, 8 ਹੀ ਅਕਿਊਜ਼ਡ ਜਿਹੜੇ NDPS ਦੇ ਫੜੇ ਨੇ। ਪੀਓ ਤੋਂ ਇਲਾਵਾ ਜਿਹੜਾ ਹੈਗਾ ਇਹਦੇ 'ਚ 132 ਗ੍ਰਾਮ ਹੈਰੋਇਨ ਮਿਲੀ ਹੈਗੀ ਹੈ, ਡਰੱਗ ਮਨੀ ਮਿਲਿਆ ਹੈ, ਕਾਫੀ ਮਾਤਰਾ 'ਚ ਲਾਹਨ ਮਿਲੀ ਹੈ ਸ਼ਰਾਬ, ਦੇਸੀ ਸ਼ਰਾਬ ਸੀਗੀ ਨਾਲ। ਔਰ ਇਸ ਤੋਂ ਇਲਾਵਾ ਜਿਹੜੇ ਕੋਈ ਐਡਿਕਟ ਨੇ ਉਹਨਾਂ ਦੇ ਲਾਈਟਰ, ਪੰਨੇ ਵਗੈਰਾ ਨਾਲ ਨੇ। ਇਸ ਤੋਂ ਇਲਾਵਾ ਇੱਕ ਸਾਨੂੰ ਅਬੈਂਡਨਡ ਮੈਗਜ਼ੀਨ ਵੀ ਮਿਲਿਆ 9 mm ਦਾ।
ਸਰ, ਅੱਜ ਜਿਹੜਾ ਕਾਸੋ ਆਪਰੇਸ਼ਨ ਚਲਾਇਆ ਜਾ ਰਿਹਾ ਸਰ, ਉਹਦੇ ਬਾਰੇ।
ਅੱਜ ਸਾਰੀ ਸਟੇਟ ਦੇ ਵਿੱਚ ਕਾਸੋ ਆਪਰੇਸ਼ਨ ਚਲਾਇਆ ਗਿਆ ਸੀਗਾ। ਇਸੇ ਤਰ੍ਹਾਂ ਹੀ ਤਰਨਤਾਰਨ ਡਿਸਟ੍ਰਿਕਟ ਦੇ ਵਿੱਚ ਕਾਸੋ ਆਪਰੇਸ਼ਨ ਬੜੇ ਲਾਰਜ ਸਕੇਲ ਤੇ ਕੀਤਾ ਗਿਆ। ਟੋਟਲ 18 ਥਾਵਾਂ ਤੇ ਕਾਸੋ ਆਪਰੇਸ਼ਨ ਫੁੱਲ ਫੋਰਸ ਸਟਰੈਂਥ ਨਾਲ ਕੀਤਾ ਗਿਆ। ਸਾਰੇ ਆਫੀਸਰਸ ਬਾਹਰ ਸਨ ਔਰ ਇਸ ਆਪਰੇਸ਼ਨ ਦੇ ਦੌਰਾਨ ਅਸੀਂ 8 FIR register ਕੀਤੀਆਂ ਨੇ, 8 ਹੀ ਅਕਿਊਜ਼ਡ ਜਿਹੜੇ NDPS ਦੇ ਫੜੇ ਨੇ, ਇੱਕ ਪੀਓ ਵੀ ਅਰੈਸਟ ਕੀਤਾ ਗਿਆ। ਪੀਓ ਤੋਂ ਇਲਾਵਾ ਜਿਹੜਾ ਹੈਗਾ ਇਹਦੇ 'ਚ 132 ਗ੍ਰਾਮ ਹੈਰੋਇਨ ਮਿਲੀ ਹੈਗੀ ਹੈ, ਡਰੱਗ ਮਨੀ ਮਿਲਿਆ ਹੈ, ਕਾਫੀ ਮਾਤਰਾ 'ਚ ਲਾਹਨ ਮਿਲੀ ਹੈ ਸ਼ਰਾਬ, ਦੇਸੀ ਸ਼ਰਾਬ ਸੀਗੀ ਨਾਲ। ਔਰ ਇਸ ਤੋਂ ਇਲਾਵਾ ਜਿਹੜੇ ਕੋਈ ਐਡਿਕਟ ਨੇ ਉਹਨਾਂ ਦੇ ਲਾਈਟਰ, ਪੰਨੇ ਵਗੈਰਾ ਨਾਲ ਨੇ। ਇਸ ਤੋਂ ਇਲਾਵਾ ਇੱਕ ਸਾਨੂੰ ਅਬੈਂਡਨਡ ਮੈਗਜ਼ੀਨ ਵੀ ਮਿਲਿਆ 9 mm ਦਾ। ਕਾਫੀ ਅਸੀਂ ਥੋਰੋਲੀ ਸਰਚ ਕੀਤੀ ਗਈ ਹੈ, ਥੋਰੋਲੀ ਚੈਕਿੰਗ ਕੀਤੀ ਗਈ ਹੈਗੀ ਹੈ ਔਰ ਇਹ ਆਪਰੇਸ਼ਨ ਜਿਹੜੇ ਅੱਗੇ ਲਗਾਤਾਰ ਚੱਲਦੇ ਰਹਿਣਗੇ।
ਸਰ, ਅੱਜ ਜਿਹੜਾ ਕਾਸੋ ਆਪਰੇਸ਼ਨ ਚਲਾਇਆ ਜਾ ਰਿਹਾ ਸਰ, ਉਹਦੇ ਬਾਰੇ।
ਅੱਜ ਸਾਰੀ ਸਟੇਟ ਦੇ ਵਿੱਚ ਕਾਸੋ ਆਪਰੇਸ਼ਨ ਚਲਾਇਆ ਗਿਆ ਸੀਗਾ। ਇਸੇ ਤਰ੍ਹਾਂ ਹੀ ਤਰਨਤਾਰਨ ਡਿਸਟ੍ਰਿਕਟ ਦੇ ਵਿੱਚ ਕਾਸੋ ਆਪਰੇਸ਼ਨ ਬੜੇ ਲਾਰਜ ਸਕੇਲ ਤੇ ਕੀਤਾ ਗਿਆ। ਟੋਟਲ 18 ਥਾਵਾਂ ਤੇ ਕਾਸੋ ਆਪਰੇਸ਼ਨ ਫੁੱਲ ਫੋਰਸ ਸਟਰੈਂਥ ਨਾਲ ਕੀਤਾ ਗਿਆ। ਸਾਰੇ ਆਫੀਸਰਸ ਬਾਹਰ ਸਨ ਔਰ ਇਸ ਆਪਰੇਸ਼ਨ ਦੇ ਦੌਰਾਨ ਅਸੀਂ 8 FIR register ਕੀਤੀਆਂ ਨੇ, 8 ਹੀ ਅਕਿਊਜ਼ਡ ਜਿਹੜੇ NDPS ਦੇ ਫੜੇ ਨੇ, ਇੱਕ ਪੀਓ ਵੀ ਅਰੈਸਟ ਕੀਤਾ ਗਿਆ। ਪੀਓ ਤੋਂ ਇਲਾਵਾ ਜਿਹੜਾ ਹੈਗਾ ਇਹਦੇ 'ਚ 132 ਗ੍ਰਾਮ ਹੈਰੋਇਨ ਮਿਲੀ ਹੈਗੀ ਹੈ, ਡਰੱਗ ਮਨੀ ਮਿਲਿਆ ਹੈ, ਕਾਫੀ ਮਾਤਰਾ 'ਚ ਲਾਹਨ ਮਿਲੀ ਹੈ ਸ਼ਰਾਬ, ਦੇਸੀ ਸ਼ਰਾਬ ਸੀਗੀ ਨਾਲ। ਔਰ ਇਸ ਤੋਂ ਇਲਾਵਾ ਜਿਹੜੇ ਕੋਈ ਐਡਿਕਟ ਨੇ ਉਹਨਾਂ ਦੇ ਲਾਈਟਰ, ਪੰਨੇ ਵਗੈਰਾ ਨਾਲ ਨੇ। ਇਸ ਤੋਂ ਇਲਾਵਾ ਇੱਕ ਸਾਨੂੰ ਅਬੈਂਡਨਡ ਮੈਗਜ਼ੀਨ ਵੀ ਮਿਲਿਆ 9 mm ਦਾ। ਕਾਫੀ ਅਸੀਂ ਥੋਰੋਲੀ ਸਰਚ ਕੀਤੀ ਗਈ ਹੈ, ਥੋਰੋਲੀ ਚੈਕਿੰਗ ਕੀਤੀ ਗਈ ਹੈਗੀ ਹੈ ਔਰ ਇਹ ਆਪਰੇਸ਼ਨ ਜਿਹੜੇ ਅੱਗੇ ਲਗਾਤਾਰ ਚੱਲਦੇ ਰਹਿਣਗੇ।
ਸਰ, ਅੱਜ ਜਿਹੜਾ ਕਾਸੋ ਆਪਰੇਸ਼ਨ ਚਲਾਇਆ ਜਾ ਰਿਹਾ ਸਰ, ਉਹਦੇ ਬਾਰੇ।
ਅੱਜ ਸਾਰੀ ਸਟੇਟ ਦੇ ਵਿੱਚ ਕਾਸੋ ਆਪਰੇਸ਼ਨ ਚਲਾਇਆ ਗਿਆ ਸੀਗਾ। ਇਸੇ ਤਰ੍ਹਾਂ ਹੀ ਤਰਨਤਾਰਨ ਡਿਸਟ੍ਰਿਕਟ ਦੇ ਵਿੱਚ ਕਾਸੋ ਆਪਰੇਸ਼ਨ ਬੜੇ ਲਾਰਜ ਸਕੇਲ ਤੇ ਕੀਤਾ ਗਿਆ। ਟੋਟਲ 18 ਥਾਵਾਂ ਤੇ ਕਾਸੋ ਆਪਰੇਸ਼ਨ ਫੁੱਲ ਫੋਰਸ ਸਟਰੈਂਥ ਨਾਲ ਕੀਤਾ ਗਿਆ। ਸਾਰੇ ਆਫੀਸਰਸ ਬਾਹਰ ਸਨ ਔਰ ਇਸ ਆਪਰੇਸ਼ਨ ਦੇ ਦੌਰਾਨ ਅਸੀਂ 8 FIR register ਕੀਤੀਆਂ ਨੇ, 8 ਹੀ ਅਕਿਊਜ਼ਡ ਜਿਹੜੇ NDPS ਦੇ ਫੜੇ ਨੇ, ਇੱਕ ਪੀਓ ਵੀ ਅਰੈਸਟ ਕੀਤਾ ਗਿਆ। ਪੀਓ ਤੋਂ ਇਲਾਵਾ ਜਿਹੜਾ ਹੈਗਾ ਇਹਦੇ 'ਚ 132 ਗ੍ਰਾਮ ਹੈਰੋਇਨ ਮਿਲੀ ਹੈਗੀ ਹੈ, ਡਰੱਗ ਮਨੀ ਮਿਲਿਆ ਹੈ, ਕਾਫੀ ਮਾਤਰਾ 'ਚ ਲਾਹਨ ਮਿਲੀ ਹੈ ਸ਼ਰਾਬ, ਦੇਸੀ ਸ਼ਰਾਬ ਸੀਗੀ ਨਾਲ। ਔਰ ਇਸ ਤੋਂ ਇਲਾਵਾ ਜਿਹੜੇ ਕੋਈ ਐਡਿਕਟ ਨੇ ਉਹਨਾਂ ਦੇ ਲਾਈਟਰ, ਪੰਨੇ ਵਗੈਰਾ ਨਾਲ ਨੇ। ਇਸ ਤੋਂ ਇਲਾਵਾ ਇੱਕ ਸਾਨੂੰ ਅਬੈਂਡਨਡ ਮੈਗਜ਼ੀਨ ਵੀ ਮਿਲਿਆ 9 mm ਦਾ। ਕਾਫੀ ਅਸੀਂ ਥੋਰੋਲੀ ਸਰਚ ਕੀਤੀ ਗਈ ਹੈ, ਥੋਰੋਲੀ ਚੈਕਿੰਗ ਕੀਤੀ ਗਈ ਹੈਗੀ ਹੈ ਔਰ ਇਹ ਆਪਰੇਸ਼ਨ ਜਿਹੜੇ ਅੱਗੇ ਲਗਾਤਾਰ ਚੱਲਦੇ ਰਹਿਣਗੇ।
ਸਰ, ਅੱਜ ਜਿਹੜਾ ਕਾਸੋ ਆਪਰੇਸ਼ਨ ਚਲਾਇਆ ਜਾ ਰਿਹਾ ਸਰ, ਉਹਦੇ ਬਾਰੇ।
ਅੱਜ ਸਾਰੀ ਸਟੇਟ ਦੇ ਵਿੱਚ ਕਾਸੋ ਆਪਰੇਸ਼ਨ ਚਲਾਇਆ ਗਿਆ ਸੀਗਾ। ਇਸੇ ਤਰ੍ਹਾਂ ਹੀ ਤਰਨਤਾਰਨ ਡਿਸਟ੍ਰਿਕਟ ਦੇ ਵਿੱਚ ਕਾਸੋ ਆਪਰੇਸ਼ਨ ਬੜੇ ਲਾਰਜ ਸਕੇਲ ਤੇ ਕੀਤਾ ਗਿਆ। ਟੋਟਲ 18 ਥਾਵਾਂ ਤੇ ਕਾਸੋ ਆਪਰੇਸ਼ਨ ਫੁੱਲ ਫੋਰਸ ਸਟਰੈਂਥ ਦੇ ਨਾਲ ਕੀਤਾ ਗਿਆ। ਸਾਰੇ ਆਫੀਸਰਸ ਬਾਹਰ ਸਨ ਔਰ ਇਸ ਆਪਰੇਸ਼ਨ ਦੇ ਦੌਰਾਨ ਅਸੀਂ 8 FIR register ਕੀਤੀਆਂ ਨੇ, 8 ਹੀ ਅਕਿਊਜ਼ਡ ਜਿਹੜੇ NDPS ਦੇ ਫੜੇ ਨੇ, ਇੱਕ PO ਵੀ ਅਰੈਸਟ ਕੀਤਾ ਗਿਆ। ਪੀਓ ਤੋਂ ਇਲਾਵਾ ਜਿਹੜਾ ਹੈਗਾ ਇਹਦੇ 'ਚ 132 ਗ੍ਰਾਮ ਹੈਰੋਇਨ ਮਿਲੀ ਹੈਗੀ ਹੈ, ਡਰੱਗ ਮਨੀ ਮਿਲਿਆ ਹੈ, ਕਾਫੀ ਮਾਤਰਾ 'ਚ ਲਾਹਨ ਮਿਲੀ ਹੈ ਸ਼ਰਾਬ, ਦੇਸੀ ਸ਼ਰਾਬ ਸੀਗੀ ਨਾਲ, ਔਰ ਇਸ ਤੋਂ ਇਲਾਵਾ ਜਿਹੜੇ ਕੋਈ ਐਡਿਕਟ ਨੇ ਉਹਨਾਂ ਦੇ ਲਾਈਟਰ, ਪੰਨੇ ਵਗੈਰਾ ਨਾਲ ਨੇ। ਇਸ ਤੋਂ ਇਲਾਵਾ ਇੱਕ ਸਾਨੂੰ ਅਬੈਂਡਨਡ ਮੈਗਜ਼ੀਨ ਵੀ ਮਿਲਿਆ 9 mm ਦਾ। ਕਾਫੀ ਅਸੀਂ ਥੋਰੋਲੀ ਸਰਚ ਕੀਤੀ ਗਈ ਹੈ, ਥੋਰੋਲੀ ਚੈਕਿੰਗ ਕੀਤੀ ਗਈ ਹੈਗੀ ਹੈ ਔਰ ਇਹ ਆਪਰੇਸ਼ਨ ਜਿਹੜੇ ਅੱਗੇ ਲਗਾਤਾਰ ਚੱਲਦੇ ਰਹਿਣਗੇ।